CM Punjab ਦੇ chief minister Bhagwant Mann media brief ਕਰ ਰਹੇ ਨੇ।
ਹਾਂ, ਕਿਉਂ ਚ ਲੈਂਦੇ ਹੋ? ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਤਰ੍ਹਾਂ ਦੀ ਮਾਨਸਿਕਤਾ ਜਿਹੜੀ ਹੈ, ਜੋ ਬੰਦਾ ਪਾਣੀ ਠੀਕ ਕਰ ਰਿਹਾ 99 ਤੋਂ, ਉਹ ਬੰਦਾ ਫੁੱਲ, ਬੂਟੇ, ਦਰਖਤ ਵੰਡ ਰਿਹਾ, ਤੇ ਅਸੀਂ ਕੋਈ ਉਹਨੂੰ ਰਾਜ ਸਭਾ ਮੈਂਬਰ ਬਣਨ ਤੋਂ ਬਾਅਦ ਤਾਂ ਨਹੀਂ ਉਹ ਕੰਮ ਕਰਨ ਲੱਗਿਆ ਨਾ। ਅਸੀਂ ਉਹਨੂੰ ਰਾਜ ਸਭਾ ਦੀ ਮੈਂਬਰੀ ਇਸ ਕਰਕੇ ਦਿੱਤੀ ਕਿ ਤੂੰ ਵਾਤਾਵਰਨ ਪ੍ਰੇਮੀ ਹੈ। ਅਸੀਂ ਕਦੇ ਉਹ ਤੋਂ ਪੋਲੀਟੀਕਲ ਰੈਲੀ 'ਚ ਭਾਸ਼ਣ ਨਹੀਂ ਦਵਾਇਆ। ਅਸੀਂ ਤੁਹਾਡੇ ਕਿਸੇ ਪੋਲੀਟੀਕਲ ਡਿਬੇਟ ਦੇ ਵਿੱਚ ਸੀਚੇਵਾਲ ਸਾਹਿਬ ਬੈਠੇ ਕਦੇ ਵੀ ਪੋਲੀਟੀਕਲ ਭਾਸ਼ਣ ਦੇਣਗੇ ਕੋਈ? ਹਾਂ, ਕੋਈ ਤੁਹਾਡਾ ਕੋਈ ਦਰਖਤਾਂ ਤੇ, ਪਾਣੀ ਤੇ ਜਾਂ ਕੋਈ ਹੋਰ ਹੋਵੇ, ਉਦੋਂ ਬੈਠ ਸਕਦੇ ਆ, ਉਹ ਸਪੈਸ਼ਲਿਸਟ ਹੈ।
ਪਰ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਵੀ ਕਿਹਾ ਕਿ ਮੈਂ ਆਪਦੇ ਬਿਆਨ ਤੇ ਕਾਇਮ ਹਾਂ, ਸੀਚੇਵਾਲ ਸਾਹਿਬ ਤੇ ਉਹਨਾਂ ਨੂੰ ਮੇਰਾ ਇਤਰਾਜ਼ ਨਹੀਂ ਹੋਣਾ।
ਰਹਿਣ ਕਾਇਮ, ਉਹਨਾਂ ਦੇ ਬਿਆਨ ਨੂੰ ਸੁਣਦਾ ਕੌਣ?
ਸੀਐਮ ਸਾਹਿਬ, ਜਿਹੜਾ ਡਰੱਗ ਸੈਂਸਸ ਕਰਾਉਣ ਜਾ ਰਹੇ ਹੋ, ਕਿੰਨਾ ਕੁ ਫਾਇਦਾ ਹੋਏਗਾ ਇਸ ਦੇ ਨਾਲ?
ਦੇਖੋ, ਇਹਦੇ ਨਾਲ ਪਤਾ ਲੱਗ ਜਾਊਗਾ। ਪਹਿਲਾਂ ਦੇਖੋ, ਮਾਪੇ ਕਤਰਾਉਂਦੇ ਹੁੰਦੇ ਸੀਗੇ ਵੀ ਸਾਡਾ ਬੱਚਾ ਨਸ਼ਾ ਕਰ ਰਿਹਾ, ਗੁਪਤ ਰੱਖਿਆ ਜਾਊਗਾ ਸਾਰਾ। ਜੇ ਸਾਨੂੰ ਪਤਾ ਲੱਗ ਜੇ ਤਾਂ ਅਸੀਂ ਉਹਨੂੰ ਹੋਰ ਛੇਤੀ, ਹੋਰ ਜਲਦੀ ਤੇ ਹੋਰ ਮਾਈਕਰੋ ਲੈਵਲ ਤੇ ਅਸੀਂ ਉਸ ਬਿਮਾਰੀ ਨੂੰ ਫੜ ਸਕਦੇ ਹਾਂ।
ਸੀਐਮ ਸਾਹਿਬ, ਭਗਤ ਸਿੰਘ ਨੂੰ ਭਾਰਤ ਰਤਨ ਦੇਣ ਦੀ ਗੱਲਬਾਤ ਕਹੀ ਜਾ ਰਹੀ ਸੀ, ਮੰਗ ਕੀਤੀ ਜਾ ਰਹੀ ਹੈ, ਮਤਾ ਵੀ ਲਿਆਏ ਪ੍ਰਤਾਪ।
ਇੱਕ ਕਿੰਨੇ ਸਾਲ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਸਰਕਾਰ ਰਹੀ ਉੱਥੇ, ਭਾਰਤ ਰਤਨ ਬਾਰੇ ਗੱਲ ਕੀਤੀ ਕਦੇ? ਮੈਂ ਕੀਤੀ ਸੀ ਪਾਰਲੀਮੈਂਟ 'ਚ, ਠੀਕ ਹੈ ਨਾ? ਮੈਂ ਅੱਜ ਵੀ ਜਵਾਬ ਦਿੱਤਾ ਉਹਦਾ। ਭਾਰਤ ਰਤਨ ਦੋ ਭਾਰਤ ਰਤਨ ਤਾਂ ਦੋ ਪ੍ਰਧਾਨ ਮੰਤਰੀ ਨੇ ਆਪਣੇ ਆਪ ਨੂੰ ਰਿਕਮੈਂਡ ਕਰ ਲਏ, ਦੋਨੋਂ ਕਾਂਗਰਸ ਦੇ ਸੀ, ਜਵਾਹਰ ਲਾਲ ਨਹਿਰੂ ਤੇ ਇੰਦਰਾ ਗਾਂਧੀ, ਕਿ ਮੈਨੂੰ ਦੇ ਦਿਓ। ਸੋ ਇਹ ਭਾਰਤ ਰਤਨ ਦਾ ਮਜ਼ਾਕ ਨਹੀਂ ਉਡਾ ਰਹੇ। ਸੋ ਇਹਨਾਂ ਨੂੰ ਕੋਈ ਮੁੱਦਾ ਹੈ ਨਹੀਂ, ਕਦੇ ਸੀਚੇਵਾਲ, ਕਦੇ ਕੋਈ। ਇਹਨੂੰ ਅੱਜ ਭਗਤ ਸਿੰਘ ਯਾਦ ਆ ਗਿਆ ਹੈ ਨਾ, ਤੇ ਜਦੋਂ ਸਮਗਲਿੰਗ ਕਰਦੇ ਹੁੰਦੇ ਸੀ ਉਦੋਂ ਨਹੀਂ ਭਗਤ ਸਿੰਘ ਯਾਦ ਆਉਂਦਾ ਸੀਗਾ।
ਗਿਆ 5 ਕਰੋੜ ਵਾਲਾ ਵੀ ਇਸ਼ੂ ਚੱਲਿਆ ਗਿਆ ਜਿਹੜਾ ਪਰ ਵਿਰੋਧੀਆਂ ਨੂੰ ਵੀ ਕਿਤੇ ਨਾ ਕਿਤੇ ਉਹ ਸੀ ਸ਼ੰਕਾ ਕਿ ਕੀ ਉਹਨਾਂ
ਕਲੀਅਰ ਕਰਤਾ, ਸਾਰਿਆਂ ਨੂੰ ਮਿਲੂਗਾ ਜਿੱਥੇ ਉਹ ਕਹਿਣਗੇ। 20 ਪਿੰਡ ਹੀ ਨੇ, ਮਤਲਬ 20 ਇਲਾਕੇ ਹੀ ਨੇ, 20 ਇਲਾਕੇ ਨੇ, ਉਹ ਵੀ ਤਾਂ ਸਾਡੇ ਹੀ ਨੇ, ਉਹਨਾਂ ਚੋਂ ਵੀ ਸਾਨੂੰ ਵੋਟ ਪਈ ਹੋਣੀ ਅੱਧ ਪਚੱਧ। ਸੋ ਮੈਂ ਕੋਈ ਇਕੱਲੇ 92 ਜਾਂ 94 ਐਮਐਲਏਆਂ ਦਾ ਮੁੱਖ ਮੰਤਰੀ ਥੋੜ੍ਹੀ ਹਾਂ, ਮੈਂ 117 ਦਾ ਹੀ ਮੁੱਖ ਮੰਤਰੀ ਹਾਂ। ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ, ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ, ਮੈਂ ਉਹਨਾਂ ਦਾ ਵੀ ਕਸਟੋਡੀਅਨ।
ਕਿਸ ਤਰ੍ਹਾਂ ਦਾ ਅਸਰ ਦੇ ਕੇ ਗਏ 5 ਕਰੋੜ ਵਾਲੇ ਬਜਟ?
ਇਹ ਤਾਂ ਹੁਣ ਜਦੋਂ ਉਹ ਲਾਉਣਗੇ ਔਰ ਮੋਨੀਟਰ ਕਰਾਂਗੇ ਅਸੀਂ ਕਿ ਚੰਗੇ ਥਾਵਾਂ ਤੇ ਲਾਓ ਤੇ ਪਿੰਡਾਂ ਦਾ ਵਿਕਾਸ ਕਰੋ।
ਸੀਐਮ ਸਾਹਿਬ, ਮਹਿਲਾਵਾਂ ਨੂੰ 1100 ਰੁਪਏ ਦੇਣ ਤੋਂ ਲੈ ਕੇ ਲਗਾਤਾਰ ਘੇਰ ਰਹੀ ਆ।
ਅਸੀਂ 5 ਗਰੰਟੀਆਂ ਦਿੱਤੀਆਂ ਸੀ, ਕਰ ਚੁੱਕੇ ਹਾਂ ਪੂਰੀਆਂ 7। ਅਸੀਂ ਟੋਲ ਪਲਾਜ਼ੇ ਵਾਲੀ ਗਰੰਟੀ ਦਿੱਤੀ ਨਹੀਂ ਸੀ, ਪਰ ਪੂਰੀ ਕਰਤੀ, ਬੰਦ ਕਰਤੇ। SSF ਦੀ ਕੋਈ ਗਰੰਟੀ ਨਹੀਂ ਸੀ, ਅਸੀਂ ਨਵੀਂ ਬਣਾਤੀ। ਇਹਨਾਂ ਦੀ NOC ਵਾਲੀ ਗਰੰਟੀ ਨਹੀਂ ਸੀ, ਅਸੀਂ ਕਰਤੀ। ਆ ਜਿਹੜਾ ਪੈਨਸ਼ਨਾਂ ਸੀ, ਉਹ ਆਉਣ ਸਾਰ ਘਟਾਤੀਆਂ। ਇੱਕ ਜਿਹੜੀ ਚੀਜ਼ ਰਹਿ ਗਈ, ਉਹਦਾ ਜਦੋਂ ਅਸੀਂ ਸਕੀਮ ਬਣਾਉਂਦੇ ਹਾਂ, ਸਾਡੀ ਜਿਹੜੀ ਸਕੀਮ ਹੈ ਉਹ ਫਿਰ 2, 4, 3 ਮਹੀਨਿਆਂ ਵਾਸਤੇ ਨਹੀਂ ਹੈਗੀ। ਬਿਜਲੀ ਜੁਲਾਈ 'ਚ ਫ੍ਰੀ ਕੀਤੀ ਸੀ, ਅੱਜ ਤੱਕ ਚੱਲ ਰਹੀ ਹੈ। ਇਹ ਕੋਈ ਇਹਦੇ ਵਾਸਤੇ ਕੋਈ ਬਜਟ 'ਚ ਪ੍ਰੋਵੀਜ਼ਨ ਰੱਖਣ ਦੀ ਜ਼ਰੂਰਤ ਨਹੀਂ। ਇਹ ਕੈਬਨਿਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ, ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ, ਜਦੋਂ ਹੀ ਸਾਡੇ ਕੋਲੇ ਇਨਫ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰ ਦਿੱਤਾ ਜਾਊ। ਬਣਾ ਦਾਂਗੇ ਕੋਈ।
ਤਾਂ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਮੀਡੀਆ ਬਰੀਫ ਕਰ ਰਹੇ ਸੀ। ਸੰਤ ਸੀਚੇਵਾਲ ਮਾਡਲ ਤੇ ਚੁੱਕੇ ਸਵਾਲ ਤੇ ਹੀ ਕਾਊਂਟਰ ਅਟੈਕ ਕੀਤਾ ਗਿਆ ਹੈ।